ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗੀ ਹੈ 11 ਤਰੀਕ, 11 ਮਈ। ਬੱਦਲਵਾਈ ਹੋਈ ਖੜੀ ਹੈ ਥੋੜੀ ਥੋੜੀ। ਕੱਲ ਰਾਤ ਆਇਆ ਸੀ ਬਹੁਤ ਤੇਜ਼ ਮੀਂਹ ਅਚਾਨਚੱਕ। ਪਹਿਲਾਂ ਆਈ ਆਥਣੇ 5 ਕੁ ਵਜੇ ਤੋਂ ਆਉਣ ਲੱਗੀ ਹੈ ਗਿਆ ਹਨੇਰੀ, ਤੇ ਬਾਅਦ ਚੋਂ ਰਾਤ ਨੂੰ 10 ਵਜੇ ਆਇਆ ਮੀਂਹ। 11 ਵਜੇ ਤਾਈਂ ਫੁੱਲ, ਬਾਅਦ ਚੋਂ ਸਾਰੀ ਰਾਤ ਚੱਲੀ ਗਿਆ। ਦੱਸਿਆ ਨਹੀਂ ਸੀਗਾ, ਪਰਸੋਂ ਚੌਥੇ ਅਸੀਂ ਵੈਦਰ ਵੇਖੀ ਜਾਂਦੇ ਸੀ, ਪਰ ਦੱਸਿਆ ਨਹੀਂ ਸੀਗਾ ਵੀ ਇੱਧਰਲੇ ਪਾਸੇ ਵੀ ਫਾਜ਼ਿਲਕਾ ਜ਼ਿਲ੍ਹੇ 'ਚ ਵੀ ਮੀਂਹ ਆਉਣਾ। ਬਠਿੰਡੇ ਵਾਲੇ ਪਾਸੇ ਦੱਸ ਰਹੇ ਸੀ ਸਗੋਂ ਸ਼ਨੀਵਾਰ ਨੂੰ। ਐ ਅਚਾਨਚੱਕ ਮੀਂਹ ਆਇਆ ਬਹੁਤ ਤੇਜ਼, ਸਾਰੀ ਰਾਤ ਮੀਂਹ ਵਰੀ ਗਿਆ ਤੇ ਬਹੁਤ ਤੇਜ਼ ਆਇਆ ਹਨੇਰ। ਮੀਂਹ ਦੇ ਨਾਲ ਨਾਲ gademaari ਵੀ ਹੋਈ ਸੀਗੀ 5-7 ਮਿੰਟ। ਵਿਹੜਾ ਹਜੇ ਤਾਈਂ ਗਿੱਲਾ ਪਿਆ, ਕੱਚਾ ਪਾਸਾ। ਆਹ ਵੇਖੋ। ਤੇਰਾ ਇੱਕ ਡੋਂਗਾ ਪਿਆ ਸੀ ਖਾਲੀ ਤੇ ਇਹ ਭਰਿਆ ਪਿਆ ਪਾਣੀ ਨਾਲ। ਵਾਹਵਾ ਡੋਂਗਾ ਸੀ ਤੇ ਇਹ ਹੈਗਾ ਭਰਿਆ ਪਿਆ। ਇੰਨਾ ਕੁ ਮੀਂਹ ਆਇਆ ਸੀ ਰਾਤ ਨੂੰ। ਇੱਕ ਉੱਤੋਂ ਲਾਈਟ ਵਾਲਿਆਂ ਦਾ ਬਹੁਤ ਬੁਰਾ ਹਾਲ ਹੈ। ਕੱਲ੍ਹ ਤੜਕੇ ਦੀ ਹੀ ਲਾਈਟ ਨਹੀਂ ਹੈਗੀ ਤੇ ਸਾਰੇ ਘਰਾਂ ਦੀ ਬਿਜਲੀ ਹੋਈ ਪਈ ਬੰਦ, ਇਨਵਰਟਰ ਹੋਏ ਪਏ ਸਾਰਿਆਂ ਦੇ ਡਾਊਨ। ਫਿਲਹਾਲ ਹੁਣ ਤਾਂ ਨਿਕਲਿਆ ਹੀ ਧੁੱਪ, ਮਿੰਨੀ ਮਿੰਨੀ ਧੁੱਪ ਹੈ। ਤੇ ਜਿਹੜੇ ਹਿਸਾਬ ਦਾ ਝਖੇੜਾ ਸੀਗਾ, ਖੇਤਾਂ ਵੱਲ ਵੀ ਆਇਆ ਹੋਣਾ ਝਖੇੜਾ ਤੇ ਦਰਖਤ ਦਰੁਖਤ ਕਾਫੀ ਨੁਕਸਾਨ ਹੋਇਆ ਹੋਣਾ। ਦੇਖਣ ਜਾਵਾਂਗੇ, ਖੇਤ ਵੀ ਜਾਵਾਂਗੇ ਕੀ ਨੁਕਸਾਨ ਹੋਇਆ। ਆ ਝਖੇੜੇ ਨਾਲ ਸਾਰੇ ਪੱਤੇ ਚੜ ਗਏ ਨਾ ਇਹਦੇ ਨਿੰਮ ਦੇ, ਸਾਰੇ ਸੁੱਕੇ ਸੁੱਕੇ ਪੱਤੇ ਤਾਂ ਝੜ ਗਏ।